ਇਹ ਜਿਹੜਾ ਰਾਈਸ ਹੈ ਬਾਈ ਤੇਈ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਲੱਗਿਆ ਸੀ। After inspection of F C I ਇਹ ਸਟੋਰ ਹੋਇਆ ਸੀ। ਸਟੋਰ ਹੋਣ ਤੋਂ ਬਾਅਦ ਦੋ ਸਾਲ ਇਹ ਗੋਦਾਮਾਂ ਦੇ ਵਿੱਚ, ਐਫ ਸੀ ਆਈ ਦੇ ਗੋਦਾਮਾਂ ਦੇ ਵਿੱਚ ਪਿਆ ਰਿਹਾ, ਜਿਹਦੇ ਉੱਪਰ ਲਗਭਗ ਵੀਹ ਸਪਰੇਆਂ ਹੋ ਚੁੱਕੀਆਂ। ਇਹਦਾ ਸੁਨਾਮ ਤੋਂ ਲੈ ਕੇ ਦਿੱਲੀ ਤੱਕ ਦੀ ਟੋਟਲ ਇਨਸਪੈਕਸ਼ਨ ਇਹਦੇ ਉੱਪਰ ਹੋ ਚੁੱਕੀਆਂ ਹੈਗੀਆਂ ਨੇ। ਅੱਜ ਇਹ ਰਾਈਸ ਉੱਥੇ ਨਾਗਾਲੈਂਡ ਜਾ ਕੇ ਉੱਥੇ ਡੈਮੇਜ ਜਾਂ ਬਲੈਂਡਿੰਗ ਦੇ ਵਿੱਚ ਇਹਨੂੰ ਫੇਲ ਕੀਤਾ ਗਿਆ ਹੈਗਾ, ਜੋ ਕਿ ਇੱਕ ਬਹੁਤ ਮੰਦਭਾਗੀ ਘਟਨਾ ਹੈਗੀ ਹੈ। ਇਸ ਇੱਕ ਮੁੱਦਾ ਕਿਸਾਨੀ ਨਾਲ ਜੁੜਿਆ ਹੋਇਆ ਮੁੱਦਾ ਹੈਗਾ। ਕਿਸੇ ਨਾ ਕਿਸੇ ਤਰ੍ਹਾਂ ਇਹ ਜਿਹੜਾ ਅਟੈਕ ਹੈ ਇਨਡਾਇਰੈਕਟ ਵੇ ਨਾਲ ਕਿਸਾਨੀ 'ਤੇ ਕੀਤਾ ਜਾ ਰਿਹਾ ਹੈ ਜਾਂ ਪੰਜਾਬ ਦੀ ਪੈੜੀ 'ਤੇ ਕੀਤਾ ਜਾ ਰਿਹਾ ਹੈ। ਮੈਂ ਤਾਂ ਸਿਰਫ ਗੌਰਮੈਂਟ ਨੂੰ ਇਹੀ ਬੇਨਤੀ ਕਰਦਾ ਵੀ ਇਹਦੇ ਵਿੱਚ ਸਭ ਦਾ ਪੱਖ ਦੇਖਦੇ ਹੋਏ ਸਾਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ ਜਾਵੇ।
ਪਹਿਲਾਂ ਜਿਹੜੀਆਂ ਰਿਜੈਕਟ ਹੋਈਆਂ ਖੇਪਾਂ ਜਾਂ ਹੁਣ ਹੈ, ਉਹਦੇ ਵਿੱਚ ਕਿਹਾ ਗਿਆ ਕਿ ਰਾਈਸ ਮਿਲਰ ਆਪਣੇ ਖਰਚੇ ਦੇ ਉੱਤੇ ਇਹਦੀ ਭਰਪਾਈ ਕਰੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹੂੰ ਜਿਹੜਾ ਵੀ ਰਾਈਸ ਉਰੇ ਲੱਗਦਾ ਉਹ ਉਹਦੀ ਐਫ ਸੀ ਆਈ ਦੀ ਇਨਸਪੈਕਸ਼ਨ ਹੋਣ ਤੋਂ ਬਾਅਦ ਸਾਨੂੰ ਇਹਦੇ ਏ ਨੋਟ ਦੇਣ ਤੋਂ ਬਾਅਦ ਲੱਗਦਾ ਹੈ। ਜੇ ਇਹ ਇਸ ਤਰ੍ਹਾਂ ਭਰਪਾਈ ਕਰਨ ਲੱਗੇ, ਅਸੀਂ ਉਹਦੀ ਭਰਪਾਈ ਪੂਰਾ ਸੈਲਰ ਵੇਚ ਕੇ, ਆਪਦੀ ਪੂੰਜੀ ਪੂਰੀ ਵੇਚ ਕੇ ਵੀ ਨਹੀਂ ਕਰ ਸਕਦੇ ਹੈਗੇ। ਉਹ ਤਾਂ ਸਿੱਧਾ ਹੀ ਇਹ ਹੈ ਵੀ ਤੁਸੀਂ ਸੈਲਰ ਇਹ ਬੰਦ ਕਰ ਦੇਵੋ। ਜੇ ਇਹ ਭਰਪਾਈ ਦੇ ਆਰਡਰ ਆਉਣ ਲੱਗ ਪਏ, ਸੈਲਰ ਬੰਦ ਹੋ ਜਾਣਗੇ, ਭਰਪਾਈ ਨਹੀਂ ਹੋ ਸਕਦੀ ਇਸ ਦੀ। ਇਹਦੇ ਵਿੱਚ ਜਿਹੜੀ ਸੁਣਨ ਚ ਆਈ ਹੈ, ਕੁਛ ਨਾ ਕੁਛ ਜਿਹੜੀ ਗੱਲ ਹੈਗੀ ਹੈ, ਐਫ ਸੀ ਆਈ ਅਤੇ ਫੂਡ ਮਿਨਿਸਟਰੀ ਦੇ ਵਿੱਚ ਆਪਸ ਦੇ ਵਿੱਚ ਕੁਛ ਡਿਫਰੈਂਸਿਸ ਚੱਲ ਰਹੇ ਨੇ। ਮੈਂ ਉਹ ਬੇਨਤੀ ਕਰਦਾ ਵੀ ਇਹਨਾਂ ਨੂੰ ਆਪਦੇ ਡਿਫਰੈਂਸਿਸ ਮੁਕਾ ਕੇ, ਇਹਨੂੰ ਸੋਰਟ ਆਊਟ ਕਰਕੇ ਇਹ ਮਸਲੇ ਨੂੰ ਹੱਲ ਕੀਤਾ ਜਾਵੇ। ਜਿਹੜਾ ਵੀ ਉਹ ਕੋਈ ਮਸਲਾ ਹੈ ਆਪਸ 'ਚ ਇਹਨਾਂ ਦਾ ਡਿਫਰੈਂਸ ਆ, ਉਹ ਇਹਨਾਂ ਨੂੰ ਹੀ ਪਤਾ। ਅਸੀਂ ਬਹੁਤ ਛੋਟੇ ਮਿਲਰ ਹਾਂ, ਸਮਾਲ ਸਕੇਲ ਇੰਡਸਟਰੀ ਦੇ ਵਿੱਚ ਮਿਲਰ ਹੈਗੇ ਹਾਂ, ਸਾਨੂੰ ਇਹ ਇਹਦੇ ਬਾਰੇ ਇੰਨੀ ਜਾਣਕਾਰੀ ਨਹੀਂ ਹੈਗੀ। ਪਰ ਜਿਹੜੇ ਇਹ ਮਸਲੇ ਦੇ ਵਿੱਚ ਆਮ ਮਿਲਰ ਇੱਕ ਜਿਹੜਾ ਇਹ ਤੋਂ ਸਿਰਫ ਰੋਟੀ ਹੀ ਖਾਂਦਾ, ਆਪਦੇ ਜਵਾਕਾਂ ਦੀ ਫੀਸ ਹੀ ਭਰਦਾ ਹੈ, ਉਹ ਪੀਸ ਜੂਗਾ, ਨਜਾਇਜ਼ ਪੀਸ ਕੇ ਉਹਦੇ ਲਈ ਕੋਈ ਚਾਰਾ ਨਹੀਂ ਰਹੂਗਾ, ਆਤਮ ਹੱਤਿਆ ਤੱਕ ਜਾਣ ਤੱਕ ਦੀ ਵੀ ਪੋਜੀਸ਼ਨ ਬਣ ਸਕਦੀ ਹੈ।
ਤੁਹਾਡੀ ਇੰਡਸਟਰੀ ਦੇ ਉੱਤੇ ਕਿੰਨਾ ਕੁ ਡਰ ਦਾ ਮਾਹੌਲ ਹੈ ਔਰ ਤੁਸੀਂ ਸਰਕਾਰ ਨੂੰ, ਫੂਡ ਮਿਨਿਸਟਰੀ ਨੂੰ, ਐਫ ਸੀ ਆਈ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਗੱਲ ਇਹ ਹੈ ਵੀ ਇਹ ਦੋ ਸਾਲ ਪੁਰਾਣਾ ਚਾਵਲ ਹੈ। ਜਦੋਂ ਇਹ ਦੋ ਸਾਲ ਦਾ ਚਾਵਲ ਗੋਦਾਮਾਂ 'ਚ ਸਟੋਰ ਹੁੰਦਾ ਹੈ, ਇਹਦੇ 'ਚ ਕਈ ਤਰ੍ਹਾਂ ਦੀਆਂ ਸਪਰੇਆਂ, ਦਵਾਈਆਂ ਪੈਂਦੀਆਂ ਨੇ ਅਤੇ ਪਏ ਪਏ ਦੋ ਸਾਲ 'ਚ ਇਹਦੀ ਜਿਹੜੀ ਕੁਆਲਿਟੀ ਹੈ, ਇਹ ਕੁਆਲਿਟੀ ਜਿਹੜੀ ਇਹਦੀ ਡਾਊਨ ਹੁੰਦੀ ਹੈ।
ਜਦ ਕਿ ਜਦੋਂ ਇਹ ਚਾਵਲ ਲੱਗਦਾ, ਪਹਿਲਾਂ ਇਹਨੂੰ ਟੀਏ ਪਾਸ ਕਰਦਾ, ਉਸ ਤੋਂ ਬਾਅਦ ਇਹਦੀ ਸੈਂਪਲਿੰਗ ਡੀਐਮ ਲੈਵਲ ਤੇ ਹੁੰਦੀ ਹੈ, ਡਿਸਟ੍ਰਿਕਟ ਸੰਗਰੂਰ 'ਚ ਹੁੰਦੀ ਹੈ। ਉਸ ਤੋਂ ਬਾਅਦ ਇਹ ਐਸਆਰਐਮ ਲੈਵਲ ਤੇ ਚੰਡੀਗੜ੍ਹ ਹੁੰਦੀ ਹੈ। ਉਸ ਤੋਂ ਬਾਅਦ ਕੁਝ ਕੁ ਸੈਂਪਲ ਸਾਡੇ ਮਾਲ ਦੇ ਦਿੱਲੀ ਲੈਵਲ ਤੱਕ ਵੀ ਜਾਂਦੇ ਨੇ। ਇਹ ਸਾਰੀਆਂ ਰੂਟੀਨ ਚੈਕਿੰਗ ਹੋਈ ਹੋਈਆਂ ਨੇ। ਸਾਡਾ ਮਾਲ ਆਲਰੇਡੀ ਪਹਿਲਾਂ ਪਾਸ ਹੋਇਆ ਹੋਇਆ। ਇਹ ਦੋ ਸਾਲ ਬਾਅਦ ਕਿਸੇ ਡੈਸਟੀਨੇਸ਼ਨ ਤੇ ਜਾ ਕੇ ਜੇ ਇਹ ਚਾਵਲ ਰਿਜੈਕਟ ਕਰਦੇ ਨੇ ਤਾਂ ਇਹਦੇ ਵਿੱਚ ਮਿਲਰ ਦਾ ਕੋਈ ਵੀ ਕਸੂਰ ਨਹੀਂ ਹੈ। ਤੇ ਜੇ ਕੋਈ ਸਰਕਾਰ ਚਾਹੁੰਦੀ ਹੈ ਵੀ ਇਸ ਤਰੀਕੇ ਨਾਲ ਮਿਲਰ ਨੂੰ ਪਰੇਸ਼ਾਨ ਕੀਤਾ ਜਾਵੇ, ਤਾਂ ਇਹ ਸਾਡੀ ਇੰਡਸਟਰੀ ਵਾਸਤੇ ਬਹੁਤ ਹੀ ਦੁਖਦਾਈ ਤੇ ਮਤਲਬ ਸਾਡੀ ਇੰਡਸਟਰੀ ਖਤਮ ਹੋਣ ਦੇ ਕਗਾਰ ਤੇ ਇਸ ਤਰੀਕੇ ਨਾਲ ਪਹੁੰਚ ਜਾਏਗੀ। ਪੰਜਾਬ ਦਾ ਮਿਲਰ ਇਹ ਸੋਚਣ ਲੱਗ ਗਿਆ ਵੀ ਸਾਡੇ ਨਾਲ ਜੋ ਇਹ ਕੁਝ ਹੋ ਰਿਹਾ ਹੈ, ਇਸ ਤੋਂ ਪਹਿਲਾਂ ਵੀ ਦੋ ਸਪੈਸ਼ਲ ਰਿਜੈਕਟ ਹੋ ਚੁੱਕੀ ਆ, ਵੀ ਕੀ ਅਸੀਂ ਇਸ ਬਿਜ਼ਨਸ ਨੂੰ ਛੱਡ ਕੇ ਕੋਈ ਹੋਰ ਬਿਜ਼ਨਸ ਕਰ ਲਈਏ। ਤੇ ਜਦੋਂ ਇਹ ਸੈਲਰ ਬੰਦ ਹੋਣ ਲੱਗ ਗਏ, ਸੈਲਰਾਂ ਦੀ ਮਿਕਦਾਰ ਘਟ ਗਈ, ਤਾਂ ਅਲਟੀਮੇਟਲੀ ਪੈਡੀ ਵਿਕਣੋਂ ਹਟ ਜੂਗੀ ਤੇ ਉਸ ਤੋਂ ਬਾਅਦ ਜ਼ਿਮੀਂਦਾਰ ਇਹਨੂੰ ਵੇਚਣੋਂ ਹਟ ਜਾਣਗੇ, ਤਾਂ ਇਹ ਪੰਜਾਬ ਦੀ ਅਰਥ ਵਿਵਸਥਾ ਤੇ ਬਹੁਤ ਬੁਰਾ ਅਸਰ ਇਹਦਾ ਪੈਣ ਵਾਲਾ ਹੈ।
ਮਿਲਰ ਦੀ ਦੁਰਦਸ਼ਾ ਕਦੇ ਵੀ ਅਸੀਂ ਦੇਖੀ ਨਹੀਂ, ਕਿਉਂਕਿ ਪੰਜਾਬ ਦੇ ਚਾਵਲ ਦੀ ਹੁਣ ਸੈਂਟਰ ਸਰਕਾਰ ਨੂੰ ਬਾਹਲੀ ਲੋੜ ਨਹੀਂ ਰਹੀ। ਉਸ ਕਰਕੇ ਸਾਨੂੰ ਬਾਰ-ਬਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪਿਛਲੇ ਦਿਨਾਂ ਤੋਂ ਇਹਨਾਂ ਨੇ ਨਵਾਂ ਇੱਕ ਫੜ ਲਿਆ ਕਿ ਪਹਿਲਾਂ ਮਲੇਰਕੋਟਲੇ ਦਾ, ਫਿਰ ਨਾਭੇ ਦਾ, ਹੁਣ ਸੁਨਾਮ ਦਾ ਤੇ ਜਲੰਧਰ ਦਾ ਬਹੁਤ ਸਾਰੇ ਸੈਂਪਲ ਡੈਸਟੀਨੇਸ਼ਨ ਤੇ ਜਾ ਕੇ ਫੇਲ ਕਰ ਦਿੱਤੇ ਗਏ, ਜਦ ਕਿ ਉਹ ਚਾਵਲ ਦੋ ਦੋ ਤਿੰਨ ਤਿੰਨ ਸਾਲ ਪਹਿਲਾਂ ਦਾ ਸਟੋਰ ਹੋਇਆ ਹੋਇਆ ਹੈ। ਅਸੀਂ ਪੂਰੇ ਮਾਪਦੰਡਾਂ ਨਾਲ ਇੱਥੇ ਅਸੀਂ ਚਾਵਲ ਡਿਲੀਵਰ ਕਰਦੇ ਹਾਂ, ਪੂਰੇ ਉਹਨਾਂ ਦਾ ਟੀਏ ਟੈਕਨੀਕਲ, ਫਿਰ ਉਹਨਾਂ ਦੇ ਕਈ ਸਕੁਐਡ ਆਉਂਦੇ ਨੇ, ਸਾਰਾ ਬਾਰ-ਬਾਰ ਸੈਂਪਲ ਦੋ ਸਾਲ ਪੁਰਾਣੇ ਚਾਵਲ ਨੂੰ ਉੱਥੇ ਡੈਸਟੀਨੇਸ਼ਨ ਤੇ ਰਿਜੈਕਟ ਕਰਨਾ ਬਿਲਕੁਲ ਗਲਤ ਹੈ। ਇਹ ਸਰਾਸਰ ਪੰਜਾਬ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਦਾ ਕੋਈ ਆਪਸ ਵਿੱਚ ਰਿਫਟ ਹੈ, ਜਿਸ ਕਰਕੇ ਉਹ ਪੰਜਾਬ ਦਾ ਚਾਵਲ ਨਹੀਂ ਲੈਣਾ ਚਾਹੁੰਦੇ। ਉਹ ਕਿਸਾਨਾਂ ਪ੍ਰਤੀ ਫੇਲ ਹੋ ਗਏ, ਪਰ ਉਹ ਸਾਨੂੰ ਕਿਸਾਨਾਂ ਨੂੰ ਮਾਰਨ ਲਈ ਉਹ ਇਸ ਇੰਡਸਟਰੀ ਨੂੰ ਤਬਾਹ ਕਰਨਾ ਚਾਹੁੰਦੇ ਆ। ਇਹਨਾਂ ਦੇ ਵਿੱਚ ਬਹੁਤ ਕਰਪਟ ਅਫਸਰ ਬੈਠੇ ਨੇ ਐਫਸੀਆਈ ਦੇ ਵਿੱਚ, ਜਿਹੜੇ ਆਪਣੀ ਜੇਬਾਂ ਭਰਨ ਦੇ ਵਾਸਤੇ, ਪੰਜਾਬ ਦੇ ਵਿੱਚ ਸਿਰਫ ਤਿੰਨ ਹਜ਼ਾਰ ਸੈਲਰ ਦੀ ਲੋੜ ਸੀ, ਉਹਨਾਂ ਨੇ ਆਪਣੀਆਂ ਜੇਬਾਂ ਭਰਨ ਲਈ ਪਿਛਲੇ ਦੋ ਸਾਲਾਂ ਦੇ ਵਿੱਚ ਬਿਨਾਂ ਮਤਲਬ ਤੋਂ ਲਾਇਸੈਂਸ ਦੇ ਦੇ ਕੇ ਨਵੇਂ ਸ਼ੈਲਰ ਲਗਵਾਤੇ। ਇਸ ਕਰਕੇ ਸੁਨਾਮ ਦੀ ਜਿਹੜੀ ਪੰਜਾਬ ਦੀ ਇੰਡਸਟਰੀ ਹੈ, ਇਹ ਬਿਲਕੁਲ ਤਬਾਹੀ ਤੇ ਆ। ਪਿਛਲੇ ਸਾਲ ਬਹੁਤ ਬੁਰੀ ਤਰ੍ਹਾਂ ਸਾਰਾ ਟ੍ਰੇਡ ਘਾਟੇ ਵਿੱਚ ਸੀ ਤੇ ਉਸ ਨੂੰ ਅਸੀਂ ਭਰਪਾਈ ਕਰਨ ਦੇ ਵਾਸਤੇ ਸਰਕਾਰ ਬਹੁਤ ਬਹੁਤ ਅਸੀਂ ਸਟਰਗਲ ਕੀਤਾ, ਸਾਰੇ ਕਿਸਾਨਾਂ ਨੇ ਵੀ ਸਾਥ ਦਿੱਤਾ, ਆੜ੍ਹਤੀਆਂ ਨੇ ਵੀ ਸਾਥ ਦਿੱਤਾ, ਪਰ ਸਰਕਾਰ ਨੇ ਸਾਡੀ ਬਿਲਕੁਲ ਕੁਝ ਨਹੀਂ ਸੁਣੀ। ਸਾਡੇ ਸੈਂਟਰ ਸਰਕਾਰ ਨੇ ਸਾਨੂੰ ਇੱਕ ਆਸ਼ਵਾਸਨ ਦੇ ਕੇ ਸਾਡੇ ਮਿਲਰਾਂ ਨੇ ਫੇਰ ਕਿਸਾਨਾਂ ਦਾ ਹਿੱਤ ਦੇਖਦੇ ਹੋਏ ਕੰਮ ਸ਼ੁਰੂ ਕੀਤਾ, ਪਰ ਹਜੇ ਤੱਕ ਉਹਨਾਂ ਨੇ ਉਸ ਪ੍ਰਤੀ ਕੋਈ ਐਕਸ਼ਨ ਨਹੀਂ ਲਿਆ, ਨਾ ਹੀ ਉਹਨਾਂ ਨੇ ਕੋਈ ਮਤਲਬ ਸਾਨੂੰ ਉਮੀਦ ਲੱਗਦੀ ਹੈ ਵੀ ਅੱਗੇ, ਕਿਉਂਕਿ ਉਹਨਾਂ ਦੀ ਹੁਣ ਜੀਰੀ ਜੋ ਪੰਜਾਬ ਦੀ ਸੀ ਉਹ ਤਕਰੀਬਨ ਚੱਕੀ ਗਈ, ਸ਼ੈਲਰਾਂ ਦੇ ਹੁਣ ਇਹ ਇੱਕ ਜ਼ਿੰਮੇਵਾਰੀ ਬਣ ਗਈ ਤੇ ਸਾਨੂੰ ਹੁਣ ਕਿਸ ਤਰ੍ਹਾਂ ਇਹਨਾਂ ਨਾਲ ਨਜਿੱਠਣਾ ਪੈਣਾ। ਸਾਨੂੰ ਲੱਗਦਾ ਵੀ ਸਾਡਾ ਫਿਊਚਰ ਬਹੁਤ ਡਾਰਕ ਹੈ, ਸਾਨੂੰ ਸਾਰਾ ਕੁਝ ਵੇਚ ਕੇ ਵੀ ਸਾਥੋਂ ਭਰਪਾਈ ਨਹੀਂ ਹੋਣੀ।